ਤੁਸੀਂ ਦੇਖ ਰਹੇ ਹੋ ਨਗਰ ਕੌਂਸਲ ਦੇ ਸੀਨੀਅਰ ਮੀਤ ਪ੍ਰਧਾਨ ਸੁਤੰਤਰ ਜੋਸ਼ੀ ਦਾ ਅੱਜ ਵਿਸ਼ੇਸ਼ ਸਨਮਾਨ ਕੀਤਾ ਜਾ ਰਿਹਾ। ਉਹਨਾਂ ਦਾ ਜਿਹੜਾ ਮੂੰਹ ਲੱਡੂਆਂ ਦੇ ਨਾਲ ਮਿੱਠਾ ਕਰਵਾਇਆ ਜਾ ਰਿਹਾ। ਦਸ਼ਮੇਸ਼ ਮਾਰਕੀਟ ਦੇ ਸਮੂਹ ਦੁਕਾਨਦਾਰ, ਨਵਾਂ ਬੱਸ ਸਟੈਂਡ ਨੇੜੇ ਦੇ ਸਮੂਹ ਦੁਕਾਨਦਾਰਾਂ ਵੱਲੋਂ ਉਹਨਾਂ ਦਾ ਵਿਸ਼ੇਸ਼ ਧੰਨਵਾਦ ਕੀਤਾ ਜਾ ਰਿਹਾ। ਉਹ ਵੀ ਲੱਡੂ ਖਵਾ ਕੇ ਵਿਸ਼ੇਸ਼ ਉਹਨਾਂ ਦਾ ਮੂੰਹ ਮਿੱਠਾ ਕਰਾਇਆ ਜਾ ਰਿਹਾ। ਤਾਂ ਇਸੇ ਤਰ੍ਹਾਂ ਉਹ ਕੀ ਕਹਿਣਾ ਚਾਹੁੰਦੇ ਨੇ ਦੁਕਾਨਦਾਰ ਆ ਜਿਹੜੇ, ਇਸ ਬਾਰੇ ਦੱਸੋ ਜੀ ਕਿਸ।
ਇਹ ਸੁਤੰਤਰ ਜੋਸ਼ੀ ਜੀ ਜੋ ਮਾਰਕੀਟ ਦੇ ਪ੍ਰਧਾਨ ਨਹੀਂ ਕਰ ਸਕਦੇ, ਜੋ ਕੰਮ ਉਹਨਾਂ ਨੇ ਨਹੀਂ ਕੀਤਾ, ਉਹ ਇਹ ਜਿਹੜਾ ਹੈਗਾ ਪੂਰਾ ਦਿਨ ਰਾਤ ਇੱਕ ਮਿਹਨਤ ਕਰਕੇ ਕੰਮ ਕਰ ਰਹੇ ਆ।
ਹਾਂਜੀ, ਅੱਛਾ ਜੀ।
ਔਰ ਜੋ ਵੀ ਅੱਜ ਅੱਡੇ ਦੇ ਜਿਹੜਾ ਪਾਣੀ ਦੇ ਨਿਕਾਸ ਦਾ ਜਿਹੜਾ ਪ੍ਰੋਗਰਾਮ ਹੈ, ਇਹਨਾਂ ਨੇ ਦਿਨ ਰਾਤ ਇੱਕ ਕਰਕੇ ਮੋਟਰਾਂ ਚਲਾਈਆਂ।
ਅੱਛਾ ਜੀ।
ਰਾਤ ਜਾ ਜਾ ਕੇ ਮੋਟਰਾਂ ਚਲਾਈਆਂ ਔਰ ਜਿਹੜਾ ਪਾਣੀ ਹਫਤੇ 'ਚ ਨਿਕਲਣਾ ਸੀਗਾ, ਉਹ 3 ਦਿਨ ਦੇ ਵਿੱਚ ਇਹਨਾਂ ਨੇ
ਇੱਕ ਮਿੰਟ। ਤਾਂ ਤੁਸੀਂ ਦੇਖ ਸਕਦੇ ਹੋ ਸੁਤੰਤਰ ਜੋਸ਼ੀ ਦਾ ਮੂੰਹ ਮਿੱਠਾ ਕਰਵਾਇਆ ਜਾ ਰਿਹਾ। ਤਾਂ ਉਹ ਆਪਾਂ ਗੱਲ ਕਰਦੇ ਹਾਂ ਸੁਤੰਤਰ ਜੋਸ਼ੀ ਦੇ ਨਾਲ। ਹਾਂਜੀ ਸਰ, ਕਿਵੇਂ ਮਾਣ ਮਹਿਸੂਸ ਕਰ ਰਹੇ ਹੋ? ਦੁਕਾਨਦਾਰਾਂ ਨੇ ਮੂੰਹ ਮਿੱਠਾ ਕਰਾ ਕੇ ਤੁਹਾਡਾ ਵਿਸ਼ੇਸ਼ ਸਨਮਾਨ ਕੀਤਾ ਹੈ।
ਅੱਜ ਸਾਨੂੰ ਬਹੁਤ ਖੁਸ਼ੀ ਆ, ਮੈਨੂੰ ਵੀ, ਮੇਰੇ ਆ ਭਰਾ ਸਾਰੇ ਤੁਹਾਡੇ ਵੀ ਜਿਨ੍ਹਾਂ ਨੇ ਮੈਨੂੰ ਇੰਨਾ ਮਾਣ ਦਿੱਤਾ ਤਾਂ ਕਿ ਮੈਂ ਗਾਂਹ ਤੋਂ ਹੋਰ ਵੱਧ ਤੋਂ ਵੱਧ ਇਹਨਾਂ ਦਾ ਕੋਈ ਕਿਸੇ ਕੰਮ ਆ ਸਕਾਂ।
ਅੱਛਾ ਜੀ।
ਤੇ ਮੈਨੂੰ ਬਹੁਤ ਅੱਜ ਖੁਸ਼ੀ ਮਹਿਸੂਸ ਹੁੰਦੀ ਆ।
ਅੱਛਾ ਜੀ।
ਗਲੀਆਂ ਦੇ ਵਿੱਚ ਲਗਾਤਾਰ ਪਾਣੀ ਦਾ ਖੜਨਾ, ਬੱਸ ਸਟੈਂਡ ਦਾ ਪਾਣੀ ਨਾ ਭਰਨਾ ਤੇ ਮੱਛਰ ਦਾ ਬਹੁਤ ਜ਼ਿਆਦਾ ਹੋਣਾ। ਸੋ ਇਹਨਾਂ ਨੇ ਦਿਨ ਰਾਤ ਇੱਕ ਕਰਕੇ ਉਸ ਪਾਣੀ ਨੂੰ ਸਾਰੀਆਂ ਗਲੀਆਂ ਜਿਹੜੀਆਂ ਪਾਣੀ ਤੋਂ ਮੁਕਤ ਕਰਾਈਆਂ, ਬੱਸ ਸਟੈਂਡ ਪਾਣੀ ਤੋਂ ਮੁਕਤ ਕਰਾਇਆ, ਜਿਹੜੀਆਂ ਬਾਹਰਲੀਆਂ ਡਰੇਨਾਂ ਸੀ ਉਹਨਾਂ ਨੂੰ ਆਪਦੀ ਜੀਸੀਬੀ ਮਸ਼ੀਨ ਦੇ ਨਾਲ ਦਿਨ ਰਾਤ ਸਾਫ਼ ਕਰਾਇਆ। ਔਰ ਇੱਥੋਂ ਤੱਕ ਕਿ ਜਿਹੜਾ ਸ਼ਹਿਰ ਦੇ ਵਿੱਚ ਆਪਦੇ ਤੌਰ ਤੇ ਫਿਜ਼ੀਕਲੀ ਮਿਹਨਤ ਕਰਦਿਆਂ ਹੋਇਆਂ ਪਿੱਛੇ ਇੱਕ ਬੰਦਾ ਬਿਠਾ ਕੇ ਮਸ਼ੀਨ ਦੇ ਨਾਲ ਉਹ ਮੱਛਰ ਦੇ ਉੱਤੇ ਮਤਲਬ ਜਿਹੜੀ ਸਪਰੇਅ ਕਰਾਈ। ਸੋ ਅਸੀਂ ਇਹ ਕਾਮਨਾ ਕਰਦੇ ਹਾਂ ਸਮੂਹ ਦਸ਼ਮੇਸ਼ ਮਾਰਕੀਟ, ਸਮੂਹ ਬੱਸ ਸਟੈਂਡ, ਸਮੂਹ ਦੁਕਾਨਦਾਰਾਂ ਵੱਲੋਂ ਕਿ ਆਉਣ ਵਾਲੇ ਸਮੇਂ ਦੇ ਵਿੱਚ।
ਸਾਡਾ ਕੋਟ ਕਰਤਾ ਪੁੱਤਰ ਕੋਟ ਦੇ ਮੂਹਰੇ ਸਾਡੇ ਬੁਰਾ ਹਾਲ ਸੀ।
ਅੱਛਾ ਜੀ।
ਮੱਛਰਾਂ ਦਾ, ਸਾਡੇ ਦੁਕਾਨਦਾਰਾਂ ਦਾ, ਸਵੇਰੇ ਆਉਂਦੇ ਸ਼ਾਮ ਨੂੰ ਮੁੜ ਜਾਂਦੇ।
ਠੀਕ ਹੈ ਜੀ।
ਪਰ ਇਹ ਦੀ ਸਾਡੇ ਵਨ ਮੈਨ ਆਰਮੀ ਦੇ ਕਾਰਨ ਅੱਜ ਅਸੀਂ ਖੁਸ਼ ਹਾਂ ਤੇ ਅਸੀਂ ਬਹੁਤ ਬਹੁਤ।
ਅੱਛਾ ਜੀ। ਸਾਡੇ ਉਹ ਵੀ ਨਾਲ ਜੁੜੇ ਨੇ, ਤਾਂ ਸਨੀ ਜੀ ਜੁੜੇ ਨੇ, ਬਹੁਤ ਸਾਰੇ ਦੋਸਤ ਮਿੱਤਰ ਨੇ। ਤੁਸੀਂ ਦੇਖ ਸਕਦੇ ਹੋ ਸਮੂਹ ਦੁਕਾਨਦਾਰ ਜਿਹੜੇ ਵੀਰ ਨੇ, ਉਹਨਾਂ ਨੇ ਖੁਸ਼ੀ ਦਾ ਇਜ਼ਹਾਰ ਕੀਤਾ ਇਸ ਮੌਕੇ। ਤਾਂ ਇਹ ਜਿਹੜੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ ਆ ਕੋਟਕਪੂਰਾ ਬੱਸ ਸਟੈਂਡ ਦੇ ਬਿਲਕੁਲ ਨੇੜੇ ਦੀਆਂ, ਜਿੱਥੇ ਕਿ ਵੀਰੇ ਆ ਫੜੋ ਇੱਕ ਮਿੰਟ। ਤਾਂ ਤੁਸੀਂ ਦੇਖ ਰਹੇ ਸੀ ਸੀਨੀਅਰ ਮੀਤ ਪ੍ਰਧਾਨ ਸੁਤੰਤਰ ਜੋਸ਼ੀ ਜੀ ਨੂੰ ਜਿਹੜਾ ਵਿਸ਼ੇਸ਼ ਤੌਰ ਤੇ ਸਨਮਾਨ ਕੀਤਾ ਗਿਆ। ਤਾਂ ਮੈਂ ਰਾਜੂ ਕੰਡਾ ਕੋਟਕਪੂਰਾ, thank you.
ਬੱਲੇ ਬੱਲੇ, ਪ੍ਰਧਾਨ ਜੀ ਦਾ ਲਾਈਵ ਕੀਤਾ, ਲਾਈਕ ਹੀ ਲਾਈਕ ਤੇ ਕਿਤੇ।